ਬਟਾਲਾ ਦੇ ਕਸਬਾ ਘੁਮਾਣ ਦੇ ਮੁੱਖ ਬਾਜ਼ਾਰ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਸ਼ਿਵ ਜਿਊਲਰ ਅਤੇ ਪੰਕਜ ਜਿਊਲਰ ਦੋਵੇਂ ਦੁਕਾਨਾਂ ਤੇ ਸੀਸੀਟੀਵੀ ਕੈਮਰੇ ਦੇ ਮੁਤਾਬਕ ਦੇਰ ਰਾਤ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਪਹੁੰਚੇ, ਜਿੱਥੇ ਇਹਨਾਂ ਵੱਲੋਂ ਪੰਕਜ ਜਿਊਲਰ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਸਫਲ ਨਾ ਹੋਣ ਤੇ ਇਹਨਾਂ ਨੇ ਸ਼ਿਵ ਜਿਊਲਰ ਨੂੰ ਨਿਸ਼ਾਨਾ ਬਣਾਇਆ। ਇਹਨਾਂ ਚੋਰਾਂ ਨੇ ਹਥਿਆਰਾਂ ਨਾਲ ਸ਼ਟਰ ਦੇ ਤਾਲੇ ਤੋੜੇ ਅਤੇ ਦੁਕਾਨ ਦੇ ਅੰਦਰ ਫਰਸ਼ ਦੇ ਵਿੱਚ ਫਿੱਟ ਕੀਤੀ ਤਿਜੋਰੀ ਨੂੰ ਤਕਰੀਬਨ 40 ਤੋਂ 45 ਮਿੰਟਾਂ ਵਿੱਚ ਪੁੱਟ ਕੇ ਲੈ ਗਏ। ਚੋਰਾਂ ਨੇ ਦੁਕਾਨ ਦੇ ਬਾਹਰ ਲੱਗੇ ਬਲਬ ਨੂੰ ਬੰਦ ਕਰ ਦਿੱਤਾ ਤੇ ਕੈਮਰੇ ਦਾ ਮੂੰਹ ਉੱਪਰ ਨੂੰ ਕਰ ਦਿੱਤਾ, ਪਰ ਕੈਮਰਾ ਹੇਠਾਂ ਆ ਜਾਂਦਾ ਹੈ ਅਤੇ ਇਹ ਸਾਰੀ ਘਟਨਾ ਨੂੰ ਕੈਦ ਕਰ ਲੈਂਦਾ ਹੈ। ਇਸ ਸੰਬੰਧੀ ਦੁਕਾਨ ਮਾਲਕ ਅਸ਼ੋਕ ਕੁਮਾਰ ਪੁੱਤਰ ਦੌਲਤ ਰਾਮ ਵਾਸੀ ਘੁਮਾਣ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਨੇ ਦੱਸਿਆ ਕਿ ਮੇਰੀ ਦੁਕਾਨ ਵਿੱਚ ਜੋ ਸੇਫ ਲੱਗੀ ਸੀ, ਉਸ ਨੂੰ ਫਰਸ਼ ਵਿੱਚ ਸੀਮੈਂਟ ਦੇ ਨਾਲ ਮਜ਼ਬੂਤ ਕਰਕੇ ਲਗਾਇਆ ਹੋਇਆ ਸੀ, ਪਰ ਚੋਰਾਂ ਨੇ ਉਸ ਸੇਫ ਨੂੰ ਪੁੱਟ ਲਿਆ ਅਤੇ ਜਿਸ ਵਿੱਚ 6 ਤੋਂ 7 ਕਿਲੋ ਚਾਂਦੀ, 8 ਤੋਂ 10 ਗ੍ਰਾਮ ਸੋਨਾ, ਤੋਲਣ ਵਾਲਾ ਕੰਡਾ ਅਤੇ ਦੁਕਾਨ ਵਿੱਚ ਲੱਗਾ ਸੀਸੀਟੀਵੀ ਕੈਮਰਾ ਇਹ ਚੋਰ ਪੁੱਟ ਕੇ ਆਪਣੇ ਨਾਲ ਲੈ ਗਏ। ਉਨ੍ਹਾਂ ਆਖਿਆ ਕਿ 7 ਤੋਂ 8 ਲੱਖ ਦਾ ਸਮਾਨ ਚੋਰ ਲੈ ਗਏ। ਉਨ੍ਹਾਂ ਵੱਲੋਂ ਪੁਲਿਸ ਥਾਣਾ ਘੁਮਾਣ ਵਿਖੇ ਚੋਰੀ ਹੋਣ ਸੰਬੰਧੀ ਦਰਖਾਸਤ ਦੇ ਦਿੱਤੀ ਹੈ। ਇਸ ਘਟਨਾ ਦੀ ਜਾਂਚ ਕਰਨ ਪਹੁੰਚੇ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਹਰਕਿਸ਼ਨ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਜਿਊਲਰ ਅਸ਼ੋਕ ਕੁਮਾਰ ਦੇ ਬਿਆਨਾਂ ਤੇ ਪੁਲਿਸ ਵੱਲੋਂ ਚੋਰਾਂ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ ਅਤੇ ਚੋਰ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਏ ਹਨ। ਉਨ੍ਹਾਂ ਆਖਿਆ ਕਿ ਚੋਰਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਚੋਰੀ ਜੀ ਦੇਖੋ, 11:30, 11:45 ਵਜੇ ਫੋਨ ਆਇਆ ਸੀ ਕਿ ਤੇਰੀ ਦੁਕਾਨ 'ਤੇ ਚੋਰੀ ਹੋ ਗਈ ਆ। ਮੌਕੇ 'ਤੇ ਪਹੁੰਚੇ, ਪਹੁੰਚ ਕੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਅਤੇ ਉਹਦੇ ਵਿੱਚ ਜਿਹੜਾ ਮੇਰਾ ਸੇਫ ਸੀ ਉਹ ਚੁੱਕ ਕੇ ਲੈ ਗਏ, ਜਿਹਦੇ ਵਿੱਚ 6 ਤੋਂ 7 ਕਿਲੋ ਚਾਂਦੀ ਅਤੇ 10 ਕੁ ਗ੍ਰਾਮ ਦੇ ਆਸ-ਪਾਸ ਸੋਨਾ ਸੀ ਅਤੇ ਇੱਕ ਕੰਡਾ ਸੀ, ਕੈਮਰਾ ਸੀ ਜਿਹੜਾ ਉਹ ਲੈ ਗਏ ਚੁੱਕ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ?
ਸਾਨੂੰ ਵੀ ਫੋਨ ਕੀਤਾ ਦੁਕਾਨ ਮਾਲਕ ਨੇ, ਅਮਨ ਨੇ, ਅਤੇ ਨਾਲ ਰਘਬੀਰ ਸਿੰਘ ਜਿਹਨੇ ਮੇਨ ਮੌਕੇ 'ਤੇ ਦੇਖਿਆ ਉਹਨੂੰ।
ਤੇ ਕਿੰਨੀ ਕੁ ਲਾਗਤ ਦੀ ਤੁਹਾਡੀ ਚੋਰੀ ਹੋਈ ਹੈ ਜਿਹੜੀ?
ਲਾਜ਼ਮੀ ਜੀ ਕੋਈ 7 ਤੋਂ 8 ਲੱਖ ਦੇ ਆਸ-ਪਾਸ।
ਤੇ ਤੁਸੀਂ ਪੁਲਿਸ ਦਰਖਾਸਤ ਕੀਤੀ ਹੈ ਨਾ?
ਹਾਂਜੀ, ਦਰਖਾਸਤ ਦਿੱਤੀ ਹੈ ਜੀ।
ਤੇ ਕਿੰਨੇ ਕੁ ਵਜੇ ਦਾ ਤੁਹਾਨੂੰ ਪਤਾ ਲੱਗਾ ਵੀ?
ਸਾਨੂੰ ਉਹ ਕਰੀਬ 12:30 ਦੇ ਆਸ-ਪਾਸ।
ਤੇ ਪੁਲਿਸ ਮੌਕੇ ਤੇ ਪਹੁੰਚ ਗਈ?
ਨਹੀਂ ਜੀ, ਪੁਲਿਸ 20-25 ਮਿੰਟ ਬਾਅਦ ਆਈ ਹੈ ਫੋਨ ਕਰਨ ਤੋਂ ਬਾਅਦ।
ਹੁਣ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ?
ਮੰਗ ਇਹੋ ਹੀ ਆ ਪ੍ਰਸ਼ਾਸਨ ਕੋ ਕਿ ਦੇਖਣ, ਕਾਰਵਾਈ ਕਰਨ। ਮੇਰੇ ਨਾਲ ਹੀ ਪੰਕਜ ਜਿਊਲਰਸ ਆ, ਉਹਨਾਂ ਦੇ ਵੀ ਤਿੰਨ ਵਾਰੀ ਵਾਰਦਾਤ ਹੋ ਗਈ ਆ, ਪਰ ਕੋਈ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਕੋਈ ਕਾਰਵਾਈ ਕਰਦੇ ਆ, ਨਾ ਕੁਛ।
ਠੀਕ। ਹਾਂਜੀ, ਇਹ ਰਾਤੀ ਜਿਹੜੀ ਚੋਰੀ ਹੋਈ ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ? ਤੁਸੀਂ ਕਿਵੇਂ ਵੇਖਿਆ ਉਹ ਚੋਰਾਂ ਨੂੰ?
ਮੈਂ ਸਾਹਿਬ ਜੀ ਟੈਕਸੀ ਡਰਾਈਵਰ ਹਾਂ ਅਤੇ ਮੈਂ ਸਾਈ ਲਾ ਕੇ ਬਿਆਸੋਂ ਆਉਣ ਡਿਆ ਸੀ ਅਤੇ ਮੇਰਾ ਮਾਲਕ ਮੈਨੂੰ ਘਰ ਛੱਡਣ ਵਾਸਤੇ ਆਇਆ ਅਤੇ ਮੈਂ ਹਮੇਸ਼ਾ ਹੀ ਤਰ੍ਹਾਂ ਜਿਸ ਤਰ੍ਹਾਂ ਗਲੀ ਵਿੱਚ ਹਨੇਰਾ ਹੁੰਦਾ, ਮੇਰਾ ਘਰ ਮਗਰ ਆ ਅਤੇ ਗਲੀ 'ਚੋਂ ਲੰਘ ਕੇ ਜਾਣਾ ਪੈਂਦਾ ਵਾ, ਅਤੇ ਮੈਂ ਘਰਦਿਆਂ ਨੂੰ ਫੋਨ ਕੀਤਾ, ਮਾਤਾ ਆਪਣੀ ਨੂੰ, ਕਿ ਬੱਤੀ ਜਗਾ ਦਿਓ। ਅਤੇ ਇੰਨਾ ਚਿਰ ਉਹ ਜਿਹੜੇ ਹੈਗੇ ਸੀ ਚੋਰ ਹੈਗੇ ਸੀ ਜਿਹੜੇ, ਮੈਂ ਮੋਬਾਇਲ ਕੀਤਾ ਅਤੇ ਉਹਨਾਂ ਨੇ ਵੇਖ ਲਿਆ ਅਤੇ ਉਹ ਆ ਕੇ ਮੈਨੂੰ ਕਹਿੰਦੇ ਕਿ ਤੂੰ ਕਿਹਨੂੰ ਫੋਨ ਲਾਉਣ ਡਿਆ ਵਾ, ਕੀ ਹੈ, ਇੱਥੇ ਹੀ ਖਲੋ ਜਾ, ਤੈਨੂੰ ਗੋਲੀ ਮਾਰ ਦੇਣੀ ਹੈ।
ਤੇ ਮੈਂ ਡਰਦਾ ਉੱਥੇ ਇਹ ਹੋਇਆ, ਮੈਂ ਕਿਹਾ ਉਹਨਾਂ ਨੇ ਆਉਂਦਿਆਂ ਸਾਰ ਹੀ ਸਭ ਤੋਂ ਪਹਿਲਾਂ ਮੇਰਾ ਮੋਬਾਈਲ ਖੋਹਿਆ। ਮੋਬਾਈਲ ਖੋਹ ਕੇ ਤੇ ਮੈਂ ਇੱਧਰ ਮਗਰ ਆਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੈਨੂੰ ਗਲੀ ਦੇ ਵਿੱਚ ਢਾਹ ਕੇ ਤੇ ਦੋ ਸੱਟਾਂ ਮੇਰੇ ਮੋਢੇ ਤੇ ਲਾਈਆਂ ਤੇ ਇੱਕ ਮੇਰੇ ਇੱਥੇ ਗੋਡੇ ਤੇ ਲਾਈ। ਉਹਦੇ ਬਾਅਦ ਮੈਨੂੰ ਖਿੱਚ ਕੇ ਲੈ ਗਏ ਨਾਲ ਆਪਣੇ, ਜਿੱਥੇ ਚੋਰੀ ਹੋਣ ਡਈ ਸੀ ਜਿਹੜੀ ਦੁਕਾਨ ਤੇ। ਮੈਨੂੰ ਕਹਿੰਦੇ ਕਿ ਸਾਡੇ ਨਾਲ ਮਦਦ ਕਰਾ ਦੀ, ਆਹ ਸਮਾਨ ਜਿਹੜਾ ਰਖਾ। ਮੈਂ ਕਿਹਾ ਇਹ ਕੰਮ ਨਹੀਂ, ਤੁਸੀਂ ਮੋਬਾਈਲ ਮੈਂ ਲੈ ਲਿਆ, ਮੇਰੇ ਕੋਲ ਜਿੰਨੇ ਪੈਸੇ ਪੂਸੇ 100-200 ਰੁਪਈਆ ਹੈਗਾ ਉਹ ਲੈ ਲਓ। ਤੇ ਉਹਨਾਂ 'ਚ ਨੂੰ ਉਹਨਾਂ ਨੇ ਲੱਦ ਕੇ ਇੱਕ ਮੋਟਰਸਾਈਕਲ ਤੇ ਦੋ ਜਣੇ ਮੋਟਰਸਾਈਕਲ ਤੇ ਚੱਲ ਗਏ ਆ ਤੇ ਤੀਜਾ ਜਣਾ ਜਿਹਨੇ ਮੈਨੂੰ ਫੜਿਆ ਹੋਇਆ ਸੀ, ਉਹ ਮੈਨੂੰ ਬਾਂਹ ਤੋਂ ਫੜ ਕੇ ਥੋੜ੍ਹੀ ਦੂਰ ਤੱਕ ਲੈ ਕੇ ਗਿਆ ਤੇ ਉਹਦੇ ਬਾਅਦ 'ਚ ਉਹ ਛੱਡ ਕੇ ਉਹ ਮਗਰ ਮਗਰ ਉਹਦੇ ਨੱਠ ਕੇ ਗਏ।
ਠੀਕ ਹੈ, ਤੇ ਤੁਸੀਂ ਫਿਰ ਇਨਫੋਰਮ ਕੀਤਾ ਇਹਨਾਂ ਨੂੰ?
ਮੈਂ ਫਿਰ ਵਾਪਸ ਆਪਣੇ ਘਰ ਗਿਆ ਭੱਜਾ ਭੱਜਾ। ਉਹਦੇ ਬਾਅਦ ਮੈਂ ਆਪਣੇ ਚਾਚੇ ਦੇ ਘਰ ਫੋਨ ਕੀਤਾ, ਚਾਚੇ ਦੇ ਮੁੰਡੇ ਨੇ ਫਿਰ ਅਸ਼ੋਕ ਕੁਮਾਰ ਜੀ ਨੂੰ ਫੋਨ ਕੀਤਾ। ਫਿਰ ਆਪਾਂ ਬਾਹਰ ਨਿਕਲੇ ਤੇ ਅਸ਼ੋਕ ਕੁਮਾਰ ਜੀ ਨੇ ਆਏ ਸਾਰੇ ਜਣੇ ਤੇ ਫਿਰ ਆਪਾਂ ਮੌਕੇ ਤੇ ਫਿਰ ਗਏ।
ਠੀਕ। ਤੁਹਾਡਾ ਨਾਮ ਕੀ?
ਰਣਵੀਰ ਸਿੰਘ।
ਹਾਂਜੀ ਡੀਐਸਪੀ ਸਾਹਿਬ, ਅੱਜ ਤੁਸੀਂ ਮੌਕਾ ਵੇਖਣ ਆਏ ਜੇ, ਸੁਨਿਆਰੇ ਦੀ ਦੁਕਾਨ ਤੇ ਵੱਡੀ ਚੋਰੀ ਹੋਈ ਆ। ਕੀ ਮੌਕੇ ਤੇ ਦੇਖਿਆ ਤੁਸੀਂ?
ਇਹ ਆਪਣਾ ਘੁਮਾਣ ਸਟੇਡੀਅਮ ਦੇ ਸਾਹਮਣੇ ਇੱਕ ਚੌਂਕ ਹੈ। ਚੌਂਕ ਦੇ ਵਿੱਚ ਇੱਕ ਸ਼ਿਵ ਜਿਊਲਰ ਹੈ। ਉਹਦੀ ਦੁਕਾਨ ਦੇ ਵਿੱਚੋਂ ਕੋਈ 11, 12 ਕੁ ਵਜੇ ਦੇ ਕਰੀਬ ਤਿੰਨ ਅਣਪਛਾਤੇ ਜਿਹੜੇ ਵਿਅਕਤੀ ਆ, ਉਹਨਾਂ ਨੇ ਮੂੰਹ ਬੰਨੇ ਹੋਏ ਆ। ਉਹਨਾਂ ਨੇ ਤਾਲਾ ਤੋੜ ਕੇ ਇੱਥੇ ਤਿਜੋਰੀ ਲੈ ਗਏ ਨੇ ਤੇ ਇੱਕ ਹੋਰ ਦੁਕਾਨ ਤੇ ਵੀ ਉਹਨਾਂ ਨੇ ਅਟੈਂਪਟ ਕੀਤੀ ਆ। ਉਹਦੇ ਸੰਬੰਧ ਵਿੱਚ ਸੀਸੀ ਫੋਰਸ ਆਪਣਾ ਖੰਗਾਲੇ ਆ, ਉਹਨਾਂ ਦੇ ਵਿੱਚ ਉਹਨਾਂ ਨੇ ਮੂੰਹ ਬੰਨੇ ਹੋਏ ਨੇ। ਅਸੀਂ ਇਹਨਾਂ ਦੇ ਆਪਣਾ ਜਿਹੜਾ ਸੀਸੀਟੀਵੀ ਫੋਰਸ ਦੇ ਆਧਾਰ ਤੇ ਆਪਾਂ ਜਿਹੜਾ ਇਹਦੇ ਵਿੱਚ ਵੈਰੀਫਾਈ ਕਰਾਂਗੇ ਸਾਰਾ ਇਹਨਾਂ ਦਾ, ਅੱਗੇ ਪਿੱਛੇ ਇਹਨਾਂ ਦਾ ਦੇਖਾਂਗੇ ਕਿੱਥੋਂ ਆਏ, ਕਿੱਥੇ ਗਏ ਨੇ। ਤੇ ਬਾਕੀ ਇਹਨਾਂ ਦੇ ਅਸੀਂ ਜੋ ਵੀ ਟੈਕਨੀਕਲੀ ਇਸ ਆਪਣੇ ਵਾਰਦਾਤ ਨੂੰ ਆਪਾਂ ਟਰੇਸ ਕਰਾਂਗੇ ਤੇ ਅਸੀਂ ਇਸ ਨੂੰ ਟਰੇਸ ਕਰ ਲਾਂਗੇ। ਪਰਚਾ ਅਸੀਂ ਦਰਜ ਕਰ ਦਿੱਤਾ ਹੈ। ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ।